ਧੰਨ ਵਾਹਿਗੁਰੂ ਜੀਓ। ਕਬੀਰ ਭਲੀ ਮਧੂ ਕਰੀ, ਨਾਨਾ ਬਿਦ ਕੋ ਨਾਜ। ਦਾਵਾ ਕਾਹੂ ਕੋ ਨਹੀਂ, ਵੱਡਾ ਦੇਸ ਬਡ ਰਾਜ। ਕਬੀਰ ਦਾਵੈ ਦਾਜਨ ਹੋਤ ਹੈ, ਨਿਰਦਾਵੈ ਰਹੈ ਨਿਸੰਕ। ਜੋ ਜਨ ਨਿਰਦਾਵੈ ਰਹੈ, ਸੋ ਗਨੈ ਇੰਦਰ ਸੋ ਰੰਕ। ਜੋ ਜਨ ਨਿਰਦਾਵੈ ਰਹੈ, ਸੋ ਗਨੈ ਇੰਦਰ ਸੋ ਰੰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜੇ ਹੋਏ ਗੁਰੂ ਸਵਾਰੇ ਸਤਸੰਗੀ ਜਨੋਂ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਣੀ ਮੁਬਾਰਕ ਚਰਨ ਸ਼ਰਨ ਵਿੱਚ ਸਤਿਗੁਰੂ ਮਹਾਰਾਜ ਨੇ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਸਤਿਕਾਰ ਪ੍ਰੇਮ ਨਾਲ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਹੀ ਲੜੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਕੱਲ੍ਹ ਜਿਨ੍ਹਾਂ ਸ਼ਲੋਕਾਂ ਦੀ ਵਿਚਾਰ ਆਪਾਂ ਇਹਨਾਂ ਦੀਵਾਨਾਂ ਦੇ ਵਿੱਚ ਕੀਤੀ, ਸਤਿਗੁਰੂ ਮਹਾਰਾਜ ਨੇ ਮਨੁੱਖ ਦੇ ਅੰਦਰ ਨੂੰ ਨੱਕ ਨਮੂਜ ਦੀ ਤੋਰ ਦੇ ਉੱਤੇ ਤੁਰਦਿਆਂ ਹੋਇਆਂ ਇਸ ਵਰਤਾਰੇ ਤੋਂ ਬਾਹਰ ਆਉਣ ਦੀ ਪ੍ਰੇਰਣਾ ਕੀਤੀ ਹੈ। ਦੁਨੀਆਦਾਰੀ ਜਿਸ ਦਾ ਅਸੀਂ ਇਹ ਟੀਚਾ ਮਿੱਥਿਆ ਹੋਇਆ ਹੈ ਕਿ ਜੋ ਬਹੁ ਗਿਣਤੀ ਕਰਦੀ ਉਹ ਸਹੀ ਹੁੰਦਾ ਹੈ, ਤੇ ਲੋਕਾਂ ਦੇ ਮੁਤਾਬਕ ਨੱਕ ਨਮੂਜ ਪਾਲਦਿਆਂ ਹੋਇਆਂ ਅਸੀਂ ਕਈ ਵਾਰ ਖੁਦ ਵੀ ਦੁਖੀ ਵੀ ਹੁੰਦੇ ਹਾਂ, ਪਰੇਸ਼ਾਨੀਆਂ ਵੀ ਢੋਂਦੇ ਹਾਂ, ਬੜੀ ਤਕਲੀਫ ਵੀ ਬੰਦੇ ਨੂੰ ਸਹਿਣੀ ਪੈਂਦੀ ਹੈ। ਕਈ ਵਾਰ ਮਨੁੱਖ ਚਾਹੁੰਦਾ ਵੀ ਨਹੀਂ ਹੁੰਦਾ ਕਿ ਮੈਂ ਇਹ ਕਾਰਜ ਕਰਾਂ, ਪਰ ਬਹੁ ਗਿਣਤੀ ਨੂੰ ਖੁਸ਼ ਕਰਨ ਲਈ ਜਾਂ ਬਹੁਤ ਲੋਕ ਕਰਦੇ ਹਨ, ਕੇਵਲ ਉਸ ਭੀੜ ਤੋਂ ਅਲੱਗ ਹੋਣ ਦਾ ਰਿਸਕ ਨਾ ਚੁੱਕਣ ਲਈ ਮਨੁੱਖ ਉਸ ਬਹੁ ਗਿਣਤੀ ਦਾ ਸ਼ਿਕਾਰ ਹੋ ਜਾਂਦਾ ਹੈ। ਭਗਤ ਜੀ ਮਹਾਰਾਜ ਨੇ ਦੋ ਸ਼ਲੋਕਾਂ ਦੇ ਰਾਹੀਂ ਇਸ ਭਾਵ ਦੀ ਵਿਆਖਿਆ ਕੀਤੀ। ਪਹਿਲਾ ਸ਼ਲੋਕ ਸੀ, ਕਬੀਰ ਦੁਨੀਆ ਕੇ ਦੋਖੇ ਮੂਆ ਚਾਲਤ ਕੁਲ ਕੀ ਕਾਨ, ਤਬ ਕੁਲ ਕਿਸ ਕਾ ਲਾਜਸੀ ਜਬਲੇ ਧਰੈ ਮਸਾਨ। ਕਬੀਰ ਡੂਬੈ ਗੋਰੇ ਬਾਪੁਰੇ ਬਹੁ ਲੋਗਨ ਕੀ ਕਾਨ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਨ। ਤੋ ਆਪਾਂ ਇਤਿਹਾਸ ਦੀਆਂ ਉਦਾਹਰਣਾਂ ਦੇ ਨਾਲ ਇਸ ਪ੍ਰਕਰਨ ਨੂੰ ਸਮਝਣ ਦਾ ਅਭਿਆਸ ਕੱਲ੍ਹ ਦੇ ਦੀਵਾਨ ਵਿੱਚ ਕੀਤਾ। ਇਸੇ ਭਾਵ ਨੂੰ ਅਗੇਰੇ ਤੋਰਦਿਆਂ ਹੋਇਆਂ ਭਗਤ ਜੀ ਮਹਾਰਾਜ ਨੇ ਫਰਮਾਇਆ, ਜਿਵੇਂ ਕਰਮਕਾਂਡੀ ਮਨੁੱਖ ਦੂਜਿਆਂ ਵੱਲ ਵੇਖ ਕੇ ਕਰਮਕਾਂਡ ਨਿਭਾਉਣ ਦੇ ਆਹਰ ਵਿੱਚ ਰੁੱਝਿਆ ਰਹਿੰਦਾ ਹੈ, ਇਸੇ ਤਰ੍ਹਾਂ ਅਸੀਂ ਕਿਸੇ ਤ੍ਰਿਸ਼ਨਾਲੂ ਨੂੰ ਵੇਖ ਕੇ ਤ੍ਰਿਸ਼ਨਾ ਦੇ ਅਧੀਨ ਹੁੰਦੇ ਰਹਿੰਦੇ ਹਾਂ ਔਰ ਆਪਣੇ ਅੰਦਰ ਦੀ ਤ੍ਰਿਸ਼ਨਾ ਨੂੰ ਹੋਰ ਵਧੇਰੇ ਪ੍ਰੈਕਟਿਸ ਵਿੱਚ ਲਿਆਉਂਦੇ ਰਹਿੰਦੇ ਹਾਂ। ਦੂਜਾ ਆਪਣੇ ਧਨ ਦੀ, ਜਾਇਦਾਦ ਦੀ, ਪਦਵੀ ਦੀ ਹੰਕਾਰ ਜਾਂ ਮਾਣ ਦੇ ਵਿੱਚ ਗਵਾਚਿਆ ਹੋਇਆ ਤੇ ਅਸੀਂ ਵੀ ਪਿੱਛੇ ਨਾ ਰਹੀਏ, ਉਸ ਵੱਲ ਵੇਖ ਕੇ ਰੰਗ ਫੜਦੇ ਹਾਂ। ਦੂਸਰਾ ਮੋਹ ਮਾਇਆ ਦੀਆਂ ਗੱਲਾਂ ਵਿੱਚ ਜਕੜਿਆ ਹੋਇਆ ਤੇ ਅਸੀਂ ਵੀ ਆਪਣੇ ਅੰਦਰ ਦੇ ਇਸ ਰੋਗ ਦੇ ਵਿੱਚ ਦੇਖਾ ਦੇਖੀ ਵਾਧਾ ਕਰਦੇ ਤੁਰੇ ਜਾਂਦੇ ਹਾਂ। ਦੂਜਾ ਤ੍ਰਿਸ਼ਨਾ ਜਾਂ ਲੋਭ ਜਾਂ ਹਿਰਸ ਦਾ ਸ਼ਿਕਾਰ ਹੈ, ਅਸੀਂ ਵੀ ਉਸ ਵੱਲ ਵੇਖ ਕੇ ਅਜਿਹੇ ਹੀ ਰੋਗਾਂ ਨੂੰ ਆਪਣੇ ਅੰਦਰ ਹੋਰ ਜ਼ਿਆਦਾ ਵਧਾ ਲੈਂਦੇ ਹਾਂ। ਸਾਡੀ ਇਹ ਆਦਤ ਹੀ ਚਾਰ ਚੁਫੇਰੇ ਖੋਹਾ ਖਿੰਜੀ ਲੁੱਟ ਖੋਹ ਦਾ ਕਾਰਨ ਬਣਦੀ ਹੈ। ਜੋ ਹੈ ਉਸ ਵਿੱਚ ਰਾਜ਼ੀ ਰਹਿਣ ਦੀ ਬਜਾਏ ਮਨੁੱਖ ਜੋ ਦੂਜੇ ਕੋਲ ਹੈ ਉਸ ਨੂੰ ਵੇਖ ਕੇ ਤਰਸਦਾ ਹੈ, ਫਿਰ ਉਸ ਨੂੰ ਹਾਸਲ ਕਰਨ ਵਾਸਤੇ ਗਲਤ ਰਸਤੇ ਦੀ ਚੋਣ ਕਰਦਾ ਹੈ, ਫਿਰ ਉਸ ਦੀ ਪ੍ਰਾਪਤੀ ਵਾਸਤੇ ਕਈ ਤਰ੍ਹਾਂ ਦੇ ਸ਼ਰਾਰਤਾਂ, ਸਾਜ਼ਿਸ਼ਾਂ ਤੇ ਹੋਰ ਕਈ ਤਰ੍ਹਾਂ ਦੇ ਗੁਨਾਹ ਆਪਣੇ ਜੀਵਨ ਵਿੱਚ ਕਮਾਉਂਦਾ ਹੈ।
ਜਦੋਂ ਐਸੀ ਕਿਰਤ ਵਿਰਤ ਮਨੁੱਖ ਦੀ ਬਣ ਜਾਏ ਜਾਂ ਐਸਾ ਸੁਭਾਅ ਬਣ ਜਾਏ ਜਿਸ ਵਿੱਚ ਵਲ ਛਲ, ਜਿਸ ਵਿੱਚ ਚਤੁਰਾਈਆਂ, ਚਲਾਕੀਆਂ ਤੇ ਸਾਜ਼ਿਸ਼ਾਂ ਹੀ ਭਰੀਆਂ ਹੋਣ, ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਹੇ ਮਨੁੱਖ, ਐਸੇ ਨਖਿੱਧ ਢੰਗ ਨਾਲ ਪਦਾਰਥ ਇਕੱਠੇ ਕਰਨ ਵਾਲਿਆ, ਤੇਰੇ ਨਾਲੋਂ ਭਿਖਾਰੀ ਹਜ਼ਾਰ ਗੁਣਾ ਦਰਜੇ ਜ਼ਿਆਦਾ ਚੰਗਾ ਹੈ। ਭਗਤ ਜੀ ਮਹਾਰਾਜ ਇਹ ਨਹੀਂ ਕਹਿ ਰਹੇ ਵੀ ਹਰ ਬੰਦੇ ਨੂੰ ਭੀਖ ਮੰਗਣੀ ਚਾਹੀਦੀ ਹੈ। ਇਹ ਕਹਿ ਰਹੇ ਨੇ ਵੀ ਤੇਰੇ ਨਾਲੋਂ ਭਿਖਾਰੀ ਕਿਤੇ ਜ਼ਿਆਦਾ ਇਮਾਨਦਾਰ ਹੈ। ਤੇਰੀ ਨਿਗਾਹ ਦੂਸਰੇ ਦੇ ਧਨ ਉੱਤੇ ਟਿਕੀ ਰਹਿੰਦੀ ਹੈ, ਅੰਦਰੋਂ ਤੂੰ ਤਰਸਦਾ ਰਹਿੰਦਾ ਕਿ ਇਹ ਭੀਖ ਮੰਗਣਾ ਨਹੀਂ। ਤੇਰੀ ਬਿਰਤੀ ਜਦੋਂ ਕਿਸੇ ਦੂਸਰੇ ਨੂੰ ਤੂੰ ਸੁਖੀ ਵੇਖਦਾ ਹੈ, ਤੇਰੇ ਅੰਦਰ ਤਰਸੇਵਾਂ ਪੈਦਾ ਹੋ ਜਾਂਦਾ ਹੈ। ਤੂੰ ਪਛਤਾਵੇ ਦੀ ਅੱਗ ਵਿੱਚ ਸੜਦਾ ਰਹਿੰਦਾ ਕਿ ਇਹ ਚੀਜ਼ਾਂ ਮੇਰੇ ਕੋਲ ਕਿਉਂ ਨਹੀਂ ਹਨ। ਜਿੰਨਾ ਤੂੰ ਅੰਦਰੋਂ ਬੇਹਾਲ ਹੁੰਦਾ ਹੈ, ਜਿੰਨਾ ਤੂੰ ਅੰਦਰੋਂ ਬੇਚੈਨ ਹੁੰਦਾ ਹੈ, ਤੇਰੀ ਹਾਲਤ ਤੇ ਉਸ ਭਿਖਾਰੀ ਨਾਲੋਂ ਵੀ ਕਿਤੇ ਜ਼ਿਆਦਾ ਬਦਤਰ ਹੈ, ਜੋ ਕੇਵਲ ਤਰਲਾ ਲੈ ਕੇ ਮੰਗ ਲੈਂਦਾ ਹੈ, ਪਰ ਉਸ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਵੀ ਤੁਹਾਡੇ ਕੋਲ ਕਿੰਨਾ ਹੈ। ਉਹ ਤਾਂ ਕੇਵਲ ਆਪਣੇ ਠੂਠੇ ਵਿੱਚ, ਆਪਣੇ ਭਾਂਡੇ ਵਿੱਚ ਇੱਕ ਖੈਰਾਤ ਦੀ ਮੰਗ ਕਰਦਾ ਵੀ ਕੁਝ ਨਾ ਕੁਝ ਦੇ ਜਾਓ, ਪਰ ਤੂੰ ਕੁਝ ਨਾ ਕੁਝ ਦੇ ਉੱਤੇ ਗੁਜ਼ਾਰਾ ਨਹੀਂ ਕਰਦਾ। ਜੋ ਤੇਰੇ ਕੋਲ ਹੁੰਦਾ ਤੂੰ ਉਸ ਵਿੱਚ ਰਾਜ਼ੀ ਰਹਿਣ ਦੀ ਬਜਾਏ ਹਮੇਸ਼ਾ ਸ਼ਿਕਵੇ ਕਰਦਾ ਹੈ, ਉਲਾਂਭੇ ਦਿੰਦਾ ਹੈ, ਦੂਜੇ ਦਾ ਹੱਕ ਮਾਰਨ ਲਈ, ਦੂਜੇ ਦੀਆਂ ਚੀਜ਼ਾਂ ਹਥਿਆਉਣ ਲਈ, ਦੂਜੇ ਦੀਆਂ ਵਸਤੂਆਂ 'ਤੇ ਕਬਜ਼ਾ ਕਰਨ ਲਈ ਬੇਈਮਾਨੀ ਕਰਦਾ ਹੈ, ਝੂਠ ਬੋਲਦਾ ਹੈ, ਮਾੜੀਆਂ ਹਰਕਤਾਂ ਕਰਦਾ ਹੈ। ਤੇਰੀ ਦਸ਼ਾ ਤੇ ਭਿਖਾਰੀ ਨਾਲੋਂ ਕਿਤੇ ਜ਼ਿਆਦਾ ਮਾੜੀ ਹੈ। ਇਹੋ ਜਿਹੇ ਸੁਭਾਅ ਨੂੰ, ਇਹੋ ਜਿਹੇ ਵਤੀਰੇ ਨੂੰ, ਇਹੋ ਜਿਹੇ ਵਿਹਾਰ ਨੂੰ ਤੱਕ ਕੇ ਭਗਤ ਕਬੀਰ ਜੀ ਮਹਾਰਾਜ ਨੇ ਇਹ ਸ਼ਲੋਕਾਂ ਦੀ ਰਚਨਾ ਕੀਤੀ ਹੈ। ਇਹ ਸਾਨੂੰ ਟਕੋਰ ਮਾਰੀ ਹੈ, ਸਾਡੇ ਭੈੜੇ ਸੁਭਾਅ ਦੇ ਉੱਤੇ ਕਟਾਕਸ਼ ਕੀਤਾ ਹੈ। ਫਰਮਾਇਆ, ਕਹਿਣ ਲੱਗੇ, ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਜ। ਕਹਿੰਦੇ ਨੇ ਤੇਰੇ ਇਸ ਭੈੜੇ ਸੁਭਾਅ ਵੱਲ ਵੇਖ ਕੇ ਮੈਂ ਇਹ ਕਹਿੰਦਾ ਹਾਂ। ਮਧੂਕਰੀ ਦਾ ਮਤਲਬ ਹੁੰਦਾ ਹੈ ਜਿਵੇਂ ਮਧੂ ਮੱਖੀ ਹਰ ਤਰ੍ਹਾਂ ਦੇ ਫੁੱਲਾਂ ਉੱਤੇ ਬੈਠ ਕੇ ਰਸ ਇਕੱਠਾ ਕਰਦੀ ਹੈ, ਘਰ ਘਰ ਜਾ ਕੇ, ਹਰ ਦਰਵਾਜ਼ੇ ਤੇ ਜਾ ਕੇ ਆਪਣੇ ਭਿੱਖਿਆ ਪਾਤਰ ਵਿੱਚ ਭਿੱਖਿਆ ਮੰਗਣ ਵਾਲੇ ਨੂੰ, ਭਿਖਾਰੀ ਨੂੰ ਵੀ ਮਧੂਕਰ ਕਹਿ ਦਿੱਤਾ ਜਾਂਦਾ ਹੈ।
ਸ਼ਹਿਦ ਵਾਲੀ ਮੱਖੀ ਦੀ ਨਿਆਈਂ ਜਿਹੜਾ ਥਾਂ ਥਾਂ ਤੋਂ ਭੀਖ ਮੰਗਦਾ ਹੈ, ਕਹਿੰਦੇ ਨੇ ਤੇਰੇ ਨਾਲੋਂ ਉਹ ਭਿਖਾਰੀ ਕਿਤੇ ਜ਼ਿਆਦਾ ਭਲਾ ਹੈ। ਕਈ ਕਿਸਮ ਦਾ ਅਨਾਜ ਉਹਦੇ ਠੂਠੇ 'ਚ ਪੈਂਦਾ ਹੈ, ਕਈ ਕਿਸਮ ਦੀ ਭਿੱਖਿਆ ਉਹਦੇ ਭਾਂਡੇ ਵਿੱਚ ਪੈਂਦੀ ਹੈ, ਪਰ ਉਹ ਕਿਸੇ ਨਾਲ ਝਗੜਾ ਨਹੀਂ ਕਰਦਾ। ਕੋਈ ਉਹਨੂੰ ਨਾ ਵੀ ਕਰਦਾ ਨਾ ਵੀ ਨਹੀਂ, ਜਾਂ ਚਲਿਆ ਜਾ, ਉਹ ਆਰਾਮ ਨਾਲ ਤੁਰ ਪੈਂਦਾ, ਅਗਲੇ ਦਰਵਾਜ਼ੇ ਤੇ ਚਲਾ ਜਾਂਦਾ ਹੈ। ਅਗਲਾ ਵੀ ਨਾ ਕਰਦਾ, ਉਹ ਤੀਜੇ ਦਰਵਾਜ਼ੇ ਤੇ ਚਲਿਆ ਜਾਂਦਾ ਹੈ। ਕੋਈ ਘੂਰੀ ਵੱਟਦਾ ਹੈ ਤੇ ਉਹ ਅੱਖ ਨੀਵੀਂ ਕਰਕੇ ਫੇਰ ਅਗਾਂਹ ਲੰਘ ਜਾਂਦਾ ਹੈ। ਉਹ ਜਾਣਦਾ ਹੈ ਵੀ ਮੈਂ ਅੜ ਕੇ ਕਿਸੇ ਕੋਲੋਂ ਦਾਨ ਦਕਸ਼ਨਾ ਨਹੀਂ ਲੈ ਸਕਦਾ, ਮੈਂ ਕਿਸੇ ਨਾਲ ਲੜ ਕੇ ਕਿਸੇ ਕੋਲੋਂ ਭਿੱਖਿਆ ਨਹੀਂ ਲੈ ਸਕਦਾ, ਮੇਰਾ ਤਰਲਾ ਹੀ ਹੈ, ਕਿਸੇ ਨੂੰ ਰਾਸ ਆ ਗਿਆ ਤੇ ਕੁਝ ਦੇ ਜਾਏਗਾ, ਨਾ ਰਾਸ ਆਇਆ ਤੇ ਅਗਲਾ ਮੈਨੂੰ ਆਪਣੇ ਦਰਵਾਜ਼ੇ ਤੋਂ ਉਠਾ ਦੇਵੇਗਾ। ਉਹ ਆਪਣੇ ਤਰਲੇ ਦਾ ਪੱਲਾ ਨਹੀਂ ਛੱਡਦਾ, ਆਪਣੀ ਦੀਨਤਾ ਵਿਖਾਉਣ ਤੋਂ ਝਿਜਕਦਾ ਨਹੀਂ। ਇਸੇ ਤਰ੍ਹਾਂ ਕਬੀਰ ਜੀ ਮਹਾਰਾਜ ਕਹਿੰਦੇ ਨੇ, ਪਰ ਹੇ ਮਨੁੱਖ, ਤੇਰੀ ਤੇ ਦਸ਼ਾ ਬੜੀ ਅਜੀਬ ਏ, ਤੂੰ ਤਰਸਦਾ ਵੀ ਏ ਤੇ ਆਕੜਦਾ ਵੀ ਏ। ਦੂਜੇ ਕੋਲ ਧਨ ਵੇਖਿਆ ਤੇ ਤਰਸ ਗਿਆ, ਦੂਜੇ ਕੋਲ ਜਾਇਦਾਦ ਵੇਖੀ ਤਰਸ ਗਿਆ, ਦੂਜੇ ਦੀ ਵਸਤੂ ਵੇਖੀ, ਕਿਸੇ ਨੂੰ ਖੁਸ਼ ਵੇਖਿਆ, ਅੰਦਰ ਤੇਰਾ ਬੇਚੈਨ ਹੋ ਗਿਆ ਵੀ ਇਹਦੇ ਕੋਲੇ ਚੀਜ਼ਾਂ ਕਿਉਂ ਨੇ। ਤੂੰ ਅੰਦਰੋਂ ਤਾਂ ਇੰਨਾ ਬੇਚੈਨ ਹੁੰਦਾ, ਇੰਨਾ ਤਰਸਦਾ ਰਹਿੰਦਾ ਵੀ ਇਹ ਸਭ ਮੇਰਾ ਹੋਵੇ, ਸਭ ਮੇਰਾ ਹੋਵੇ, ਮੇਰੇ ਕੋਲੇ ਕਿਉਂ ਨਹੀਂ। ਲਾਲਚ ਦਾ ਬੱਝਾ ਹੋਇਆ ਤੂੰ ਅੰਦਰੋਂ ਇੱਕ ਤਰ੍ਹਾਂ ਦੇ ਨਾਲ ਉਹਨਾਂ ਚੀਜ਼ਾਂ ਦੀ ਤਮੰਨਾ ਤੇ ਇੱਛਾ ਕਰਦਾ ਹੈ, ਫਿਰ ਮਾੜੇ ਤਰੀਕੇ ਨਾਲ ਤੂੰ ਹਾਸਲ ਕਰਦਾ ਹੈ। ਜਦੋਂ ਤੇਰੇ ਕੋਲ ਆ ਜਾਂਦੀਆਂ ਨੇ ਤੂੰ ਆਕੜਦਾ ਹੈ, ਮੇਰਾ ਹੈ, ਇਹ ਸਭ ਮੈਂ ਕਮਾਇਆ ਹੈ, ਇਹ ਇਹਦੇ ਉੱਤੇ ਸਭ ਮੇਰਾ ਅਧਿਕਾਰ ਹੈ। ਤੂੰ ਉਸ ਵੇਲੇ ਕਈ ਗੱਲਾਂ ਭੁੱਲ ਜਾਂਦਾ ਵੀ ਤੂੰ ਇਹਨਾਂ ਚੀਜ਼ਾਂ ਲਈ ਤਰਸਿਆ ਕਿੰਨਾ ਹੈ, ਤੂੰ ਇਹਨਾਂ ਚੀਜ਼ਾਂ ਲਈ ਬੇਚੈਨੀ ਕਿੰਨੀ ਝੱਲੀ ਹੈ, ਤੂੰ ਇਹ ਚੀਜ਼ਾਂ ਹਾਸਲ ਕਿਹੜੇ ਰੂਟ ਨਾਲ ਕੀਤੀਆਂ ਨੇ। ਫਿਰ ਅਗਲੀ ਗੱਲ ਵੀ ਤੂੰ ਭੁੱਲ ਜਾਂਦਾ ਵੀ ਇਹ ਚੀਜ਼ਾਂ ਜੇ ਉਹਨਾਂ ਕੋਲ ਨਹੀਂ ਰਹੀਆਂ ਜਿਨ੍ਹਾਂ ਕੋਲੋਂ ਤੂੰ ਲਈਆਂ ਨੇ, ਤੇ ਰਹਿਣੀਆਂ ਤੇਰੇ ਕੋਲ ਵੀ ਨਹੀਂ। ਤੂੰ ਇਹਨਾਂ ਸਾਰੀਆਂ ਸੱਚਾਈਆਂ ਨੂੰ ਇੱਕ ਪਾਸੇ ਰੱਖ ਕੇ ਫਿਰ ਆਕੜਦਾ, ਜਬ ਕਛ ਪਾਵੈ ਤਬ ਗਰਬ ਕਰਤ ਹੈ।
ਕਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ, ਟਕਾ ਚਾਰ ਗਾਂਠੀ ਐਡੋ ਟੇਢੋ ਜਾਤ। ਫਿਰ ਤੇਰਾ ਗੁਰੂਰ ਡੁੱਲ ਡੁੱਲ ਪੈਂਦਾ, ਤੇਰੀ ਬੋਲੀ ਵਿੱਚੋਂ, ਤੇਰੇ ਵਿਹਾਰ ਵਿੱਚੋਂ, ਤੇਰੇ ਕਰਮ ਵਿੱਚੋਂ। ਤੂੰ ਫਿਰ ਵਿਖਾਵਾ, ਤੇਰਾ ਅੰਦਰ ਦੀ ਹਉਮੈ ਠੱਲੀ ਨਹੀਂ ਰਹਿੰਦੀ, ਉਹ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਫਿਰ ਤੂੰ ਦਾਅਵੇ ਬੰਨ੍ਹਦਾ, ਤੂੰ ਮੱਲਾਂ ਮਾਰਦਾ। ਕਬੀਰ ਜੀ ਮਹਾਰਾਜ ਕਹਿੰਦੇ, ਤੇਰੇ ਵਤੀਰੇ ਨੂੰ ਵੇਖ ਕੇ ਮੈਂ ਕਹਿ ਸਕਣਾ ਵੀ ਤੇਰੇ ਨਾਲੋਂ ਭਿਖਾਰੀ ਹਜ਼ਾਰ ਦਰਜੇ ਜ਼ਿਆਦਾ ਚੰਗਾ, ਤੇਰਾ ਸਟੇਟਸ ਤੇ ਉਹਦੇ ਨਾਲੋਂ ਵੀ ਕਿਤੇ ਨੀਵਾਂ ਹੈ। ਉਹਨੂੰ ਘੱਟੋ ਘੱਟ ਦਾਅਵਾ ਕੋਈ ਨਹੀਂ, ਸਾਰਾ ਦੇਸ਼ ਹੀ ਉਹਦਾ ਹੈ, ਸਾਰੀ ਪਰਜਾ ਹੀ ਉਹਦੀ ਹੈ, ਸਾਰਾ ਰਾਜ ਹੀ ਉਹਦਾ ਹੈ। ਉਹ ਕਿਤੇ ਵੀ ਜਾਂਦਾ ਹੈ, ਭਿੱਖਿਆ ਮੰਗ ਲੈਂਦਾ ਹੈ, ਗੁਜ਼ਾਰਾ ਕਰ ਲੈਂਦਾ ਹੈ, ਕੋਈ ਦਰਵਾਜ਼ੇ ਤੋਂ ਉਠਾਦਾ ਹੈ, ਗਿਲਾ ਨਹੀਂ ਕਰਦਾ, ਅਗਲੇ ਦਰਵਾਜ਼ੇ ਤੇ ਚਲਾ ਜਾਂਦਾ ਹੈ। ਪੁਰਸਕੂਨ ਉਹ ਜ਼ਿੰਦਗੀ ਜੀਂਦਾ ਹੈ, ਉਹਦਾ ਕੋਈ ਦਾਅਵਾ ਨਹੀਂ, ਇਹ ਘਰ ਮੇਰਾ, ਦੂਜਾ ਭਿਖਾਰੀ ਇੱਥੇ ਭੀਖ ਕਿਉਂ ਮੰਗਦਾ? ਉਹ ਅਗਲੇ ਦਰਵਾਜ਼ੇ ਤੇ ਚਲਿਆ ਗਿਆ, ਤੀਜੇ ਤੇ ਚਲਿਆ ਗਿਆ, ਚੌਥੇ ਤੇ ਚਲਿਆ ਗਿਆ। ਭੀਖ ਉਹ ਵੀ ਮੰਗਦਾ ਪਰ ਦਾਅਵਾ ਕੋਈ ਨਹੀਂ ਕਰਦਾ। ਅੰਦਰੋਂ ਤੋਂ ਤੇਰੀ ਹਾਲਤ ਵੀ ਭਿਖਾਰੀਆਂ ਵਾਲੀ ਹੈ, ਪਰ ਤੇਰੇ 'ਚ ਆਕੜ ਪੂਰੀ ਹੈ। ਅੰਦਰੋਂ ਅਵਸਥਾ ਤੇਰੀ ਵੀ ਭਿਖਾਰੀਆਂ ਵਾਲੀ ਹੈ, ਸੁਰਤ ਬਿਰਤੀ ਬਸ ਤੇਰੇ ਹੱਥ 'ਚ ਠੂਠਾ ਨਹੀਂ। ਤੂੰ ਛੁਰੀ ਨਾਲ ਹਲਾਲ ਕਰ ਲੈਣਾ, ਤੂੰ ਚਤੁਰਾਈਆਂ ਨਾਲ ਲੁੱਟ ਲੈਣਾ, ਤੂੰ ਬੇਈਮਾਨੀਆਂ ਨਾਲ ਖੋਹ ਲੈਣਾ, ਤੂੰ ਝੂਠ ਬੋਲ ਕੇ ਡੰਗ ਸਾਰ ਲੈਣਾ। ਹਾਲਤ ਤਾਂ ਅੰਦਰੋਂ ਤੇਰੀ ਵੀ ਭਿਖਾਰੀਆਂ ਵਾਲੀ ਨਾ, ਪਦਾਰਥ ਦੇ ਪਿੱਛੇ ਤੂੰ ਵੀ ਲਿਲਕਦਾ ਫਿਰਦਾ, ਸ਼ੌਹਰਤ ਪਿੱਛੇ, ਪਦਵੀ ਪਿੱਛੇ, ਰੁਤਬੇ ਪਿੱਛੇ, ਸਤਕਾਰ ਪਿੱਛੇ ਤੂੰ ਕੀ ਕੀ ਨਹੀਂ ਕਰਦਾ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਤੈਨੂੰ ਪਰਮੇਸ਼ਰ ਦੇ ਨਾਮ ਦੀ ਸੁਧ ਨਹੀਂ, ਤੂੰ ਲਾਲਚ ਵਸ ਸੁਆਨ ਵਾਂਗ ਥਾਂ ਥਾਂ ਤੇ ਦਰ ਦਰ ਦੇ ਉੱਤੇ ਭਟਕਦਾ ਹੈ। ਅੰਦਰ ਤੇਰੇ ਇੰਨਾ ਤਰਸੇਵਾ ਹੈ, ਇੰਨੀ ਲਿਲਕ ਹੈ। ਇਸ ਵਾਸਤੇ ਕਬੀਰ ਜੀ ਕਹਿੰਦੇ ਨੇ ਵੀ ਤੂੰ ਫਿਰ ਵੀ ਦਾਅਵੇ ਬੰਨ੍ਹਦਾ ਹੈ, ਦਾਅਵੇਦਾਰੀਆਂ ਕਰਦਾ ਹੈ, ਮੇਰਾ ਹੈ, ਮੇਰੇ ਕੋਲ ਹੀ ਰਹੇਗਾ। ਸ਼ੇਖ ਸਾਦੀ ਕਹਿੰਦਾ, ਬੰਦਿਆ ਕਦੇ ਕਬਰਾਂ ਦਾ ਗੇੜਾ ਮਾਰ ਆਇਆ ਕਰ, ਤੇਰੇ ਤੋਂ ਪਹਿਲਾਂ ਇੱਥੇ ਬੜੇ ਦਾਅਵੇ ਕਰਨ ਵਾਲੇ ਆਏ, ਤੁਰ ਗਏ, ਅੱਜ ਮਿੱਟੀ ਦੇ ਹੇਠ ਦੱਬੇ ਹੋਏ ਨੇ ਤੇ ਉਹ ਇੱਥੇ ਵੀ ਕਾਇਮ ਨਹੀਂ ਰਹੇ। ਚੰਦ ਕੀੜਿਆਂ ਨੇ ਔਰ ਮਿੱਟੀ ਨੇ ਉਹਨਾਂ ਨੂੰ ਖੋਰ ਕੇ ਰੱਖ ਦਿੱਤਾ ਹੈ, ਕੋਈ ਵਜੂਦ ਨਹੀਂ ਹੈ ਉਹਨਾਂ ਦਾ।
ਕੋਈ ਅਸਤਿਤਵ ਨਹੀਂ ਬਚਿਆ, ਕੋਈ ਹੋਂਦ ਨਹੀਂ ਬਚੀ, ਸਭ ਕੁਝ ਖਾਕਸਾਰ ਹੋ ਗਿਆ। ਕਿੱਥੇ ਸਾਨੂੰ ਆਕੜਾਂ, ਕਿੱਥੇ ਸੀ ਉਹ ਗਰੂਰ, ਕਿੱਥੇ ਹੈ ਉਹ ਦਾਅਵੇਦਾਰੀ, ਸਭ ਕੁਝ ਜਾਂਦਾ ਲੱਗਿਆ। ਇਹੀ ਹਵਾਲ ਹੋਏਗੇ ਤੇਰੇ, ਜੋ ਉਹਨਾਂ ਨਾਲ ਵਾਪਰੇ ਉਹ ਤੇਰੇ ਨਾਲ ਵੀ ਵਾਪਰੇਗਾ। ਦੋ ਦੋ ਮੁਲਕਾਂ ਤੇ ਰਾਜ ਕਰਨ ਵਾਲੇ ਵੱਡੇ ਵੱਡੇ ਅੰਪਾਇਰ ਦੇ ਮਾਲਕ ਅੱਜ ਦੁਨੀਆ ਦੇ ਨਕਸ਼ੇ ਤੋਂ ਮਿਟ ਗਏ। ਨਾ ਉਹਨਾਂ ਦੇ ਉਹ ਰਾਜ ਰਹੇ, ਨਾ ਉਹਨਾਂ ਦੇ ਉਹ ਰਾਜ ਦੀ ਹੋਂਦ ਰਹੀ, ਨਾ ਉਹਨਾਂ ਦੇ ਨਾਮ ਨਿਸ਼ਾਨ ਰਹੇ, ਨਾ ਉਹਨਾਂ ਦੇ ਰੁਤਬੇ ਰਹੇ, ਨਾ ਸ਼ੋਹਰਤਾਂ ਨਾ ਦੌਲਤਾਂ ਰਹੀਆਂ, ਸਭ ਖਿੰਡ ਗਿਆ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਜਿਨ੍ਹਾਂ ਚੀਜ਼ਾਂ ਲਈ ਤੂੰ ਬੇਚੈਨ ਹੋ ਕੇ ਤਰਸਦਾ ਰਿਹਾ, ਜਿਨ੍ਹਾਂ ਵਸਤੂਆਂ ਵਾਸਤੇ ਤੂੰ ਦਾਅਵੇਦਾਰੀਆਂ ਬੰਨ੍ਹਦਾ ਰਿਹਾ, ਉਹਨਾਂ ਚੀਜ਼ਾਂ ਰਹੀਆਂ ਤੇ ਨਾ ਉਹਨਾਂ ਚੀਜ਼ਾਂ ਤੇ ਮੱਲਾਂ ਮਾਰਨ ਵਾਲੇ ਲੋਕ ਰਹੇ। ਅਗਲੇ ਸ਼ਲੋਕ ਵਿੱਚ ਫਰਮਾਉਂਦੇ ਹਨ, ਕਬੀਰ ਦਾਵੈ ਦਾਝਨ ਹੋਤ ਹੈ। ਜਿਹੜੇ ਬੰਦੇ ਦਾਅਵੇ ਬੰਨ੍ਹਣ ਨਾ, ਮੇਰਾ ਹੈ ਮੇਰਾ ਹੀ ਰਹੇਗਾ, ਉਹ ਸਦਾ ਅੰਦਰੋਂ ਖਿਝਦੇ ਰਹਿੰਦੇ ਨੇ। ਜਿੱਥੇ ਵੀ ਕੋਈ ਸਿਰ ਚੁੱਕੇ ਨਾ, ਉਹਨਾਂ ਨੂੰ ਖਤਰਾ ਪੈਦਾ ਹੋ ਜਾਂਦਾ ਹੈ, ਨਵਾਂ ਦਾਅਵੇਦਾਰ ਨਾ ਪੈਦਾ ਹੋ ਜਾਏ, ਇਹ ਬੰਦਾ ਮੇਰੀ ਪੋਜੀਸ਼ਨ ਲਈ ਖਤਰਾ ਨਾ ਬਣ ਜਾਏ, ਇਹ ਬੰਦਾ ਮੇਰੇ ਬਰਾਬਰ ਨਾ ਖਲੋ ਜਾਏ। ਤੇ ਇਸ ਖਿੱਝ ਦੇ ਵਿੱਚ ਜੇ ਕੋਈ ਖਲੋਂਦਾ ਹੈ ਤੇ ਖਿੱਝ ਚੜ੍ਹਦੀ ਏ, ਨਹੀਂ ਤਾਂ ਬੰਦਾ ਉਹਨਾਂ ਨੂੰ ਐਵੇਂ ਲੋਕਾਂ ਨੂੰ ਦਬਾਉਂਦਾ ਰਹਿੰਦਾ ਵੀ ਕੋਈ ਉੱਠ ਨਾ ਖਲੋਏ। ਸਦਾ ਹੀ ਉਹਦੇ ਅੰਦਰ ਇਹ ਡਰ, ਇਹ ਭੈ ਬਣਿਆ ਰਹਿੰਦਾ ਵੀ ਦੂਜਾ ਮੇਰੇ ਕੋਲੋਂ ਕੋਈ ਥਾਂ ਨਾ ਮੱਲ ਲਏ, ਮੇਰੀ ਜਗ੍ਹਾ ਨਾ ਕੋਈ ਆ ਜਾਏ, ਕੋਈ ਹੋਰ ਪੈਦਾ ਹੀ ਨਹੀਂ ਹੋਣਾ ਚਾਹੀਦਾ, ਜੇ ਹੋ ਗਿਆ ਤੇ ਘੱਟੋ ਘੱਟ ਇਸ ਏਰੀਏ 'ਚ ਹੀ ਨਹੀਂ ਹੋਣਾ ਚਾਹੀਦਾ। ਕੈਸੀਆਂ ਕੈਸੀਆਂ ਬੰਦੇ ਦੇ ਅੰਦਰ ਉਲਝਣਾਂ ਨੇ। ਸਤਿਗੁਰੂ ਗੁਰੂ ਨਾਨਕ ਮਹਾਰਾਜ ਮੁਲਤਾਨ ਗਏ। ਮੁਲਤਾਨ ਦੇ ਫਕੀਰਾਂ ਨੇ ਬਿਲਕੁਲ ਐਨ ਪਿਆਲਾ ਕਟੋਰਾ ਜਿਹੜਾ ਸੀ ਨਾ ਦੁੱਧ ਦਾ ਨੱਕੋ ਨੱਕ ਭਰ ਕੇ, ਵੀ ਮਾੜੀ ਜਿਹੀ ਛੁਲਕ ਵੱਜੇ ਤੇ ਦੁੱਧ ਡੁੱਲ ਜਾਏ, ਐਨ ਨੱਕੋ ਨੱਕ ਸਾਹਮਣੇ ਰੱਖ ਦਿੱਤਾ।
ਹਜ਼ੂਰ ਸਮਝ ਗਏ, ਸਲੀਕੇ ਵਾਲਾ ਬੰਦਾ ਭਾਂਡਾ ਇੰਨਾ ਨਹੀਂ ਭਰਦਾ। ਤੁਸੀਂ ਕਿਸੇ ਨੂੰ ਪਾਣੀ ਫੜਾਉਂਦੇ ਹੋ, ਕਟੋਰੇ 'ਚ ਪਾ ਕੇ ਚਾਹ ਫੜਾਉਂਦੇ ਹੋ, ਬੜੇ ਸਲੀਕੇ ਨਾਲ ਉਹਨੂੰ ਥੋੜ੍ਹਾ ਜਿਹਾ ਊਣਾ ਰੱਖਦੇ ਹੋ ਵੀ ਉਹਨੂੰ ਹੱਥ ਪਾਉਣ ਦੀ ਜਗ੍ਹਾ ਬਚੇ। ਜਿਸ ਨੇ ਹੱਥਾਂ ਵਿੱਚ ਫੜਨਾ ਹੈ, ਉਹਦੇ ਹੱਥਾਂ ਦੀ ਕੰਬਣੀ ਦੇ ਨਾਲ, ਵਾਈਬ੍ਰੇਸ਼ਨ ਦੇ ਨਾਲ ਉਸ ਪਿਆਲੇ ਵਿਚਲੀ ਚੀਜ਼ ਡੁੱਲੇ ਨਾ, ਉਹਨਾਂ ਕੋਲੋਂ ਊਣਾ ਰੱਖਿਆ ਜਾਂਦਾ ਸਲੀਕੇ ਨਾਲ। ਜ਼ਿੰਦਗੀ 'ਚ ਸਲੀਕਾ ਬੜੀ ਵੱਡੀ ਦੌਲਤ ਹੈ। ਸਿਆਣਾ ਪੁਰਖ, ਸਿਆਣੀ ਸੁਆਣੀ ਕਿਸੇ ਨੂੰ ਪ੍ਰਸ਼ਾਦਾ ਪਾ ਕੇ ਫੜਾਏਗੀ ਤੇ ਉਹ ਭਾਂਡਿਆਂ ਨੂੰ ਲਿਬੜਨ ਨਹੀਂ ਦੇਵੇਗੀ। ਬੇਸਲੀਕਾ ਆਦਮੀ ਸਾਰੀ ਥਾਲੀ ਨੂੰ ਸਬਜ਼ੀ ਨਾਲ ਭਰ ਕੇ ਉਹਦੇ 'ਚ ਰੋਟੀਆਂ ਲਬੇੜ ਕੇ ਅਗਲੇ ਦੇ ਸਾਹਮਣੇ ਰੱਖਦਾ ਹੈਗਾ। ਸਲੀਕੇਦਾਰ ਬੰਦਾ ਤਿੱਖੀਆਂ ਚੀਜ਼ਾਂ ਨੂੰ ਬਹਿਣ ਵਾਲੀਆਂ ਥਾਵਾਂ ਤੇ, ਸੌਣ ਵਾਲੀਆਂ ਥਾਵਾਂ ਤੇ, ਬੱਚਿਆਂ ਦੀਆਂ ਖੇਡਣ ਵਾਲੀਆਂ ਥਾਵਾਂ ਤੇ ਨਹੀਂ ਰੱਖੇਗਾ। ਬੇਸਲੀਕਾ ਲੋਕਾਂ ਦੇ ਘਰ ਵਿੱਚ ਤੁਹਾਨੂੰ ਰਸੋਈ ਚੋਂ ਜੁੱਤੀਆਂ ਲੱਭ ਜਾਣਗੀਆਂ, ਬੈੱਡ ਤੋਂ ਕੈਂਚੀਆਂ ਲੱਭ ਜਾਣਗੀਆਂ, ਹਰ ਚੀਜ਼ ਇੱਧਰ ਉੱਧਰ ਖਿੰਡੀ ਪੁੰਡੀ। ਸਮਝ ਲੈਣਾ ਚਾਹੀਦਾ ਬੇਸਲੀਕਾ ਲੋਕ ਰਹਿੰਦੇ ਨੇ। ਫਿਰ ਉਹ ਪੁੱਛਦੇ ਰਹਿਣਗੇ, ਮੇਰੀ ਚੀਜ਼ ਕਿੱਧਰ ਚਲੀ ਗਈ? ਚੀਜ਼ ਕਿਤੇ ਨਹੀਂ ਜਾਂਦੀ। ਬੇਸਲੀਕਾ ਹੋਣ ਦੀ ਨਿਸ਼ਾਨੀ ਹੈ ਚੀਜ਼ ਆਪਣੀ ਥਾਂ ਤੇ ਨਹੀਂ ਰੱਖੀ ਗਈ, ਇਸ ਕਰਕੇ ਪਰੇਸ਼ਾਨੀ ਹੋ ਰਹੀ ਹੈ। ਸਲੀਕਾ ਜ਼ਿੰਦਗੀ ਦੇ ਵਿੱਚ ਬੋਲਣ ਤੋਂ ਲੈ ਕੇ, ਚੱਲਣ ਤੋਂ ਲੈ ਕੇ, ਉੱਠਣ ਬੈਠਣ ਤੋਂ ਲੈ ਕੇ, ਕਿਸੇ ਨਾਲ ਵਿਵਹਾਰ ਕਰਨ ਤੋਂ ਲੈ ਕੇ ਸਾਨੂੰ ਨਿਯਮਬੱਧ ਰੱਖਦਾ, ਇਨਸਾਨ ਬਣਾਉਂਦਾ ਹੈ। ਬੇਸਲੀਕਾ ਵਿਅਕਤੀ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਹੱਸਣਾ ਕਿੱਥੇ ਹੈ। ਉਹ ਸੋਗ ਵਾਲੀ ਥਾਂ ਤੇ ਹੱਸਦਾ, ਹੱਸਣ ਵਾਲੀ ਥਾਂ ਤੇ ਉਦਾਸ ਹੁੰਦਾ ਹੈ। ਜਿੱਥੇ ਨਹੀਂ ਬੋਲਣਾ ਚਾਹੀਦਾ ਉੱਥੇ ਬੋਲੇਗਾ, ਔਰ ਬੜਾ ਹੀ ਭੈੜਾ ਬੋਲੇਗਾ। ਸਲੀਕਾ ਨਹੀਂ ਹੈ ਨਾ ਜ਼ਿੰਦਗੀ 'ਚ, ਕੰਟਰੋਲ ਨਹੀਂ। ਉਹਨੂੰ ਲੱਗਦਾ ਜ਼ਬਾਨ ਰੱਬ ਨੇ ਦਿੱਤੀ ਹੈ, ਬਸ ਮਰਜ਼ੀ ਮੇਰੀ 'ਚ ਹੋਣੀ ਚਾਹੀਦੀ ਹੈ। ਅਜਿਹੇ ਸ਼ਬਦ ਵਰਤੇਗਾ ਜਿਹੜੇ ਨਹੀਂ ਵਰਤਣ ਯੋਗ ਨਹੀਂ। ਸੋ ਇਹ ਬੇਸਲੀਕੇ ਦੀਆਂ ਖੇਡਾਂ ਨੇ। ਜਿੱਥੇ ਸਲੀਕਾ ਹੋਵੇਗਾ ਉੱਥੇ ਮਨੁੱਖ ਕੰਟਰੋਲ ਰੱਖੇਗਾ ਕਿ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ, ਇਹਨਾਂ ਨੂੰ ਸਾਂਭ ਕੇ ਵਰਤਣਾ ਚਾਹੀਦਾ ਹੈ, ਮਰਿਆਦਾ 'ਚ ਵਰਤਣਾ ਚਾਹੀਦਾ ਹੈ, ਨਿਯਮ 'ਚ ਵਰਤਣਾ ਚਾਹੀਦਾ ਹੈ, ਸਲੀਕੇ 'ਚ ਵਰਤਣਾ ਚਾਹੀਦਾ ਹੈ। ਦੌਲਤ ਹੈ, ਮਨੁੱਖ ਸਲੀਕੇ ਵਿੱਚ ਰਹੇਗਾ। ਇਹ ਅਮੀਰ ਹੋਣ ਦੀ ਨਿਸ਼ਾਨੀ ਹੈ। ਅਮੀਰ ਹੋਣ ਦੀ ਨਿਸ਼ਾਨੀ ਬਹੁਤੀ ਦੌਲਤ ਨਹੀਂ, ਅਮੀਰ ਹੋਣ ਦੀ ਨਿਸ਼ਾਨੀ ਸਲੀਕਾ ਹੈ।
ਕਿਸੇ ਮਨੁੱਖ ਦੇ ਕੋਲ ਦੌਲਤ ਆਈ, ਬੇਬਹਾ ਦੌਲਤ ਇਕੱਠੀ ਆ ਗਈ। ਉਹ ਐਵੇਂ ਹੀ ਲੋਕਾਂ ਨੂੰ ਪੁੱਛਦਾ ਫਿਰੇ, ਤੁਸੀਂ ਘਰ ਵੇਚਣਾ? ਉਹ ਕਹਿੰਦੇ ਅਸੀਂ ਕਿੱਥੇ ਜਾਣਾ? ਕਿਸੇ ਕੋਲ ਕੋਈ ਵਾਹਨ ਵੇਖਿਆ ਤਾਂ ਕਹਿੰਦਾ ਵੇਚਣਾ। ਕੋਈ ਬਿਮਾਰ ਜਾ ਰਿਹਾ ਸੀ, ਉਹਨੇ ਇਹ ਨਹੀਂ ਪੁੱਛਿਆ ਵੀ ਤੁਸ ਤੁਹਾਡਾ ਬੰਦਾ ਠੀਕ ਹੋ, ਕਹਿੰਦਾ ਇਹ ਗੱਡੀ ਵੇਚਣੀ ਹੈ। ਉਹ ਕਹਿੰਦੇ ਅਸੀਂ ਤਾਂ ਹਸਪੀਟਲ ਚੱਲੇ ਇਹਨੂੰ ਲੈ ਕੇ, ਗੱਡੀ ਵੇਚਣ ਥੋੜ੍ਹਾ ਚੱਲੇ ਹਾਂ। ਉਹ ਲੋਕਾਂ ਨੇ ਪਿੰਡ ਦੀ ਸੱਥ ਵਿੱਚ ਬੈਠਿਆਂ ਹੋਇਆ ਇੱਕ ਦਾਨੇ ਕੋਲ ਇਤਰਾਜ਼ ਕੀਤਾ ਵੀ ਇਸ ਬੰਦੇ ਨੂੰ ਹੋਇਆ ਕੀ ਹੈ। ਉਹਨੇ ਕਿਹਾ ਇਹਨੂੰ ਸਦਮਾ ਲੱਗਾ ਹੈ। ਕਹਿੰਦੇ ਸਦਮਾ ਤਾਂ ਦੁੱਖ ਭਰੀ ਗੱਲ ਦਾ ਲੱਗਦਾ ਹੈ, ਇਹਦੇ ਕੋਲ ਤਾਂ ਪੈਸਾ ਆਇਆ, ਇਹਨੂੰ ਕਾਹਦਾ ਸਦਮਾ ਲੱਗਾ? ਕਹਿੰਦਾ ਬੇਬਹਾ ਚੀਜ਼ ਤੁਹਾਡੇ ਕੋਲ ਕੰਟਰੋਲ ਕਰਨ ਦੀ ਤਾਕਤ ਨਾ ਹੋਵੇ, ਹੜ੍ਹ ਵਾਂਗ ਆਉਂਦੀ ਹੈ, ਤੁਹਾਨੂੰ ਸਦਮਾ ਦਿੰਦੀ ਹੈ, ਇਹ ਸਦਮੇ 'ਚ ਹੈ, ਇਹਦਾ ਗੁੱਸਾ ਨਾ ਕਰੋ। ਇਹਨੇ ਦੌਲਤ ਮੰਗੀ, ਸਲੀਕਾ ਨਹੀਂ ਮੰਗਿਆ। ਇਹਨੂੰ ਪਤਾ ਹੀ ਨਹੀਂ ਕਿਹੜੀ ਗੱਲ ਕਿੱਥੇ ਕਰਨੀ ਹੈ। ਪੈਸਾ ਆਇਆ, ਹਰ ਇੱਕ ਨੂੰ ਖਰੀਦਦਾ ਫਿਰਦਾ, ਹਰ ਇੱਕ ਦੀ ਬੋਲੀ ਲਾਉਂਦਾ ਫਿਰਦਾ। ਇਹਨੂੰ ਕਿਸੇ ਦੇ ਦੁੱਖ ਦਾ ਖਿਆਲ ਨਹੀਂ, ਖੁਸ਼ੀ ਦਾ ਖਿਆਲ ਨਹੀਂ, ਇਹਨੂੰ ਕਿਸੇ ਦੀ ਲੋੜ ਦਾ ਖਿਆਲ ਨਹੀਂ। ਸੋ ਇਸ ਸਦਮੇ ਵਿੱਚ ਹੈ ਬੰਦਾ, ਇਹਦੇ ਤੇ ਤਰਸ ਕਰੋ। ਇਹਦੇ ਕੋਲ ਪਦਾਰਥ ਹੀ ਆਇਆ, ਬਾਕੀ ਕੁਝ ਨਹੀਂ ਆਇਆ, ਨਾ ਸਿਆਣਪ ਆਈ, ਨਾ ਸਲੀਕਾ ਆਇਆ, ਨਾ ਅਕਲ ਆਈ, ਨਾ ਸੋਝੀ ਆਈ। ਸੋ ਇਸ ਤਰ੍ਹਾਂ ਵੀ ਕਈ ਵਾਰ ਵਾਪਰ ਜਾਂਦਾ ਹੈ। ਬਹੁਤਾ ਦੁੱਖ ਵੀ ਜ਼ਬਤ ਕਰਨ ਤੋਂ ਬਾਹਰਾ ਹੋ ਜਾਏ, ਬਹੁਤੀ ਖੁਸ਼ੀ ਵੀ ਜ਼ਬਤ ਕਰਨ ਤੋਂ ਬਾਹਰੀ ਹੋ ਜਾਏ, ਪਦਵੀ ਵੱਡੀ ਹੈ, ਬੰਦਾ ਛੋਟਾ ਹੈ, ਸਮੱਸਿਆ ਹੈ। ਛੋਟੇ ਭਾਂਡੇ ਵਿੱਚ ਵੱਡੀ ਵਸਤੂ ਪਏਗੀ ਤੇ ਉਛਲੇਗਾ। ਸਾਹਿਬ ਸਤਿਗੁਰੂ ਮਹਾਰਾਜ ਇਸੇ ਨੂੰ ਕਹਿੰਦੇ, ਦਾਵੈ ਦਾਜਨ ਹੋਤ ਹੈ, ਨਿਰਦਾਵੈ ਰਹੈ ਨਿਸ਼ੰਕ। ਉਹ ਦੁੱਧ ਦਾ ਪਿਆਲਾ ਕਟੋਰਾ ਭਰ ਕੇ ਲਿਆਏ ਤੇ ਹਜ਼ੂਰ ਮਹਾਰਾਜ ਨੇ ਭਾਂਪ ਲਿਆ ਵੀ ਇੰਨਾ ਨੱਕੋ ਨੱਕ ਕਟੋਰਾ ਭਰ ਕੇ ਲਿਆਉਣ ਦਾ ਅਰਥ ਕੀ ਹੈ। ਗੱਲ ਸਲੀਕੇਦਾਰ ਬੰਦਾ ਐਵੇਂ ਨਹੀਂ ਕਰਦਾ, ਪਰ ਇਹ ਕੁਝ ਪੜਤਾਲਣਾ ਚਾਹੁੰਦੇ ਨੇ, ਬੰਦੇ ਬੜੇ ਸਲੀਕੇਦਾਰ ਨੇ, ਇੰਨਾ ਕਟੋਰਾ ਦੁੱਧ ਦਾ ਭਰਨ ਦਾ ਅਰਥ ਕੀ ਹੋ ਸਕਦਾ ਹੈ? ਸਤਿਗੁਰੂ ਨੇ ਚਮੇਲੀ ਦਾ ਫੁੱਲ ਉਸ ਕਟੋਰੇ ਵਿੱਚ ਰੱਖਿਆ, ਉਹ ਤੈਰਨ ਲੱਗ ਪਿਆ, ਦੁੱਧ ਡੁੱਲਿਆ ਨਹੀਂ। ਇਹ ਜਵਾਬ ਸੀ ਮੁਲਤਾਨ ਦੇ ਪੀਰਾਂ ਵੱਲੋਂ ਜੋ ਦੁੱਧ ਦਾ ਕਟੋਰਾ ਹਜ਼ੂਰ ਦੇ ਸਾਹਮਣੇ ਰੱਖਿਆ। ਇਹ ਪ੍ਰਸ਼ਨ ਸੀ, ਇਹ ਉਹਨਾਂ ਨੇ ਦਸ਼ਾ ਦੱਸੀ ਸੀ, ਮਹਾਰਾਜ ਇਹ ਮੁਲਤਾਨ ਤਾਂ ਪਹਿਲਾਂ ਹੀ ਪੀਰਾਂ ਦੀ ਧਰਤੀ ਹੈ, ਤੁਹਾਡੀ ਇੱਥੇ ਥਾਂ ਨਹੀਂ ਬਣਨੀ। ਉਹਨਾਂ ਨੂੰ ਲੱਗਿਆ ਕਿ ਨਵੇਂ ਪੀਰ ਆਏ ਨੇ, ਪਹਿਲਾਂ ਹੀ ਇੰਨੇ ਪੀਰ ਨੇ, ਇਹਨਾਂ ਦੀ ਕਿਵੇਂ ਜਗ੍ਹਾ ਬਣੇਗੀ? ਪੀੜ੍ਹੀ ਦਰ ਪੀੜ੍ਹੀ ਪੀਰਾਂ ਦੀਆਂ ਇੱਥੇ ਗੱਦੀਆਂ ਚੱਲਦੀਆਂ ਨੇ। ਗੁਰੂ ਨਾਨਕ ਮਹਾਰਾਜ ਦੀ ਬੜੀ ਮਾਨਤਾ, ਸਤਿਕਾਰ, ਅਦਬ ਹੈ, ਲੋਕ ਇਹਨਾਂ ਦੇ ਵਿਚਾਰ ਸੁਣ ਰਹੇ ਨੇ। ਇਹ ਕਿਵੇਂ ਐਡਜਸਟ ਹੋਣਗੇ ਜਿੱਥੇ ਇਹ ਪਹਿਲਾਂ ਹੀ ਇੰਨੇ ਪੀਰ ਨੇ, ਇਹਨਾਂ ਨੂੰ ਆਪਣੇ ਮੱਤ ਦਾ ਪ੍ਰਚਾਰ ਕਰਨ ਦੀ ਇੱਥੇ ਲੋੜ ਵੀ ਕੀ ਹੈ? ਹਜ਼ੂਰ ਦਾ ਉਹਨਾਂ ਨੂੰ ਜਵਾਬ ਇਹ ਸੀ, ਅਸੀਂ ਕਿਤੇ ਕਿਸੇ ਲਈ ਖਤਰਾ ਨਹੀਂ ਤੇ ਨਾ ਅਸੀਂ ਕੋਈ ਦਾਅਵਾ ਕਰਦੇ ਹਾਂ। ਤੁਹਾਡੇ ਦੁੱਧ ਦਾ ਪਿਆਲਾ ਮੁਲਤਾਨ ਪੀਰਾਂ ਦੇ ਨਾਲ ਨੱਕੋ ਨੱਕ ਭਾਵੇਂ ਭਰਿਆ ਰਹੇ, ਅਸੀਂ ਤੇ ਨਿਰਲੇਪ ਰਹਾਂਗੇ, ਨਾ ਪੀਰੀ ਵਿਖਾਉਣ ਆਏ ਹਾਂ ਤੇ ਨਾ ਪੀਰੀ ਦਾ ਦਾਅਵਾ ਕਰਨ ਆਏ ਹਾਂ। ਦਾਅਵੇ ਤੁਹਾਡੇ ਨੇ, ਸਾਡੇ ਨਹੀਂ। ਅਸੀਂ ਤੇ ਭਰੇ ਪਿਆਲੇ 'ਚ ਵੀ ਚਮੇਲੀ ਦੇ ਫੁੱਲ ਵਾਂਗ ਤੈਰ ਲੈਣਾ। ਨਿਰਲੇਪ, ਹਰ ਚੀਜ਼ ਤੋਂ ਮੁਕਤ, ਨਾ ਮੁਲਤਾਨ ਤੇ ਦਾਅਵਾ ਹੈ, ਨਾ ਆਪਣੀ ਦੇਹੀ ਤੇ ਦਾਅਵਾ ਹੈ, ਨਾ ਪੀਰੀ ਤੇ ਦਾਅਵਾ ਹੈ, ਨਾ ਪੀਰੀ ਦਾ ਵਿਖਾਵਾ ਹੈ। ਤੁਸੀਂ ਖਤਰੇ 'ਚ ਹੋ, ਮੈਂ ਖਤਰੇ 'ਚ ਨਹੀਂ ਹਾਂ। ਦੇਖੋ ਪੀਰਾਂ ਨੂੰ ਵੀ ਖਤਰੇ ਨੇ ਵੀ ਸਾਡੀ ਪੀਰੀ ਨੂੰ ਕੋਈ ਟੱਕਰ ਦੇਣ ਦੂਜਾ ਪੀਰ ਨਾ ਆ ਜਾਏ। ਹਰ ਜਗ੍ਹਾ ਤੇ ਇਹੀ ਸਮੱਸਿਆ ਹੈ। ਦੌਲਤਮੰਦ ਨੂੰ ਖਤਰਾ ਹੈ, ਧਾਰਮਿਕ ਸੰਸਥਾਵਾਂ ਨੂੰ ਖਤਰਾ ਹੈ, ਹਰ ਚੀਜ਼ ਦੇ ਵਿੱਚ ਕੰਪੀਟੀਸ਼ਨ ਬੰਦੇ ਨੇ ਮਿੱਥ ਲਿਆ। ਸੋ ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਦਾਅਵੈ ਦਾਝਨ। ਦਾਝਨ ਦਾ ਮਤਲਬ ਕੀ ਹੈ? ਖਿਝ ਪੈਦਾ ਹੋਣੀ, ਬੇਚੈਨੀ ਪੈਦਾ ਹੋਣੀ। ਨਿਰਦਾਵੈ ਰਹੈ ਨਿਸੰਕ। ਜਿਹੜੇ ਦਾਅਵੇ ਤੋਂ ਮੁਕਤ, ਮੱਲਾਂ ਮਾਰਨ ਤੋਂ ਮੁਕਤ ਹੁੰਦੇ ਨਾ, ਸਹਿਜ ਭਾਵ ਨਾਲ ਜ਼ਿੰਦਗੀ ਜੀਂਦੇ ਨੇ। ਜੋ ਹੈ ਸ਼ੁਕਰ ਹੈ, ਜੋ ਨਹੀਂ ਹੈ ਚਾਰਾ ਜੋਈ ਕਰਦਿਆਂ ਮਿਲ ਗਿਆ ਸ਼ੁਕਰ ਹੈ, ਨਾ ਮਿਲਿਆ ਤਾਂ ਵੀ ਸ਼ੁਕਰ ਹੈ। ਨਿਰਦਾਵੈ ਰਹੈ ਨਿਸ਼ੰਕ, ਉਹ ਸੰਸੇ ਤੋਂ, ਬੇਚੈਨੀ ਤੋਂ ਮੁਕਤ ਰਹਿੰਦੇ ਨੇ। ਜੋ ਜਨ ਨਿਰਦਾਵੈ ਰਹੈ ਸੋ ਗਨੈ ਇੰਦਰ ਸੋ ਰੰਕ। ਕਬੀਰ ਜੀ ਮਹਾਰਾਜ ਕਹਿੰਦੇ ਜਿਹੜੇ ਮੱਲਾਂ ਮਾਰਨ ਵਾਲੇ, ਪਕੜ ਰੱਖਣ ਵਾਲੇ ਸੁਭਾਅ ਤੋਂ, ਦਾਅਵੇ ਕਰਨ ਵਾਲੇ ਸੁਭਾਅ ਤੋਂ ਮੁਕਤ ਰਹਿੰਦੇ ਨਾ, ਉਹ ਸਵਰਗ ਦੇ ਰਾਜੇ ਕਹੇ ਜਾਣ ਵਾਲੇ ਇੰਦਰ ਨੂੰ ਵੀ ਕੰਗਾਲ ਸਮਝਦੇ ਨੇ। ਭਾਵ ਉਹਨਾਂ ਦੇ ਸਾਹਮਣੇ ਇੰਦਰ ਦੀਆਂ ਪਦਵੀਆਂ ਵੀ ਤੁੱਛ ਨੇ, ਉਹ ਤਾਂ ਮਨ ਦੇ ਰਾਜੇ ਨੇ, ਉਹ ਤੇ ਸੁਰਤ ਦੀ ਉਚਾਈ ਤੇ ਖੜੇ ਨੇ, ਉੱਚੇ ਵਿਹਾਰ ਦੇ ਮਾਲਕ ਨੇ, ਬੇਦਾਗ ਬੇਲਾਗ, ਹਰ ਤਰ੍ਹਾਂ ਦੀ ਪਕੜ ਤੋਂ ਮੁਕਤ ਨੇ। ਉਹਨਾਂ ਸਾਹਮਣੇ ਸਵਰਗ ਵੀ ਤੁੱਛ ਨੇ, ਸਵਰਗ ਦੇ ਰਾਜੇ ਵੀ ਕੰਗਾਲਾਂ ਦੀ ਨਿਆਈ ਨੇ। ਸਤਿਗੁਰੂ ਕਿਰਪਾ ਕਰਨ ਅਗਲੇਰੇ ਵਾਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।